ਰਾਗ ਗਉੜੀ ਮਾਲਵਾ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਨਾਮ ਲੇਹੁ ਮੀਤਾ ਲੇਹੁ, ਆਗੈ ਬਿਖਮ ਪੰਥ ਪੈ ਆਨ। ਰਹਾਉ। ਸੇਵਤ ਸੇਵਤ ਸਦਾ ਸੇਵ, ਤੇਰੇ ਸੰਗ ਬਸਤ ਹੈ ਕਾਲ। ਕਰ ਸੇਵਾ ਤੂੰ ਸਾਧ ਕੀ, ਹੋ ਕਾਟੀਐ ਜਮ ਜਾਲ। ਹੋਮ ਜਗ ਤੀਰਥ ਕੀਏ, ਵਿੱਚ ਹਉਮੈ ਬਧੇ ਵਿਕਾਰ। ਨਰਕ ਸੁਰਗ ਦੋਇ ਭੁੰਚਨਾ, ਹੋਏ ਬਹੁਰ ਬਹੁਰ ਅਵਤਾਰ। ਸ਼ਿਵਪੁਰੀ ਬ੍ਰਹਮ ਇੰਦਰਪੁਰੀ, ਨਿਹਚਲ ਕੋ ਥਾਉ ਨਾਹਿ। ਬਿਨ ਹਰ ਸੇਵਾ ਸੁਖ ਨਹੀਂ, ਹੋ ਸਾਕਤ ਆਵੈ ਜਾਹਿ। ਜੈਸੋ ਗੁਰ ਉਪਦੇਸ਼ਿਆ, ਮੈਂ ਤੈਸੋ ਕਹਿਆ ਪੁਕਾਰ। ਨਾਨਕ ਕਹੈ ਸੁਨ ਰੇ ਮਨਾ, ਕਰ ਕੀਰਤਨ ਹੋਏ ਉਧਾਰ। ਰਾਗ ਗਉੜੀ ਮਾਲਾ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਇਓ ਬਾਲ ਬੁੱਧ ਸੁਖ ਰੇ, ਹਰਖ ਸੋਗ ਹਾਨ ਮਿਰਤ, ਦੂਖ ਸੁਖ ਚਿਤ ਸਮਸਰ ਗੁਰ ਮਿਲੇ। ਰਹਾਉ। ਜੋ ਲੋ ਹਉ ਕਿਛ ਸੋਚਉ ਚਿਤਵਉ, ਤਉ ਲੋ ਦੁਖਨ ਫਰੇ। ਜੋ ਕਿਰਪਾਲ ਗੁਰ ਪੂਰਾ ਭੇਟਿਆ, ਤਉ ਆਨੰਦ ਸਹਿਜੇ। ਜੇਤੀ ਸਿਆਣਪ ਕਰਮ ਹਉ ਕੀਏ, ਤੇਤੇ ਬੰਦ ਪਰੇ। ਜੋ ਸਾਧੂ ਕਰ ਮਸਤਕ ਧਰਿਓ, ਤਬ ਹਮ ਮੁਕਤ ਭਏ। ਜੋ ਲੋ ਮੇਰੋ ਮੇਰੋ ਕਰਤੋ, ਤਉ ਲੋ ਬਿਖ ਘੇਰੇ। ਮਨ ਤਨ ਬੁੱਧ ਅਰਪੀ ਠਾਕੁਰ ਕੋ, ਤਬ ਹਮ ਸਹਿਜ ਸੋਏ। ਜੋ ਲੋ ਪੋਟ ਉਠਾਈ ਚੱਲਿਓ, ਤਉ ਲੋ ਡਾਨ ਫਰੇ। ਪੋਟ ਡਾਰ ਗੁਰ ਪੂਰਾ ਮਿਲਿਆ, ਤਉ ਨਾਨਕ ਨਿਰਭੈ। ਗਉੜੀ ਮਾਲਾ ਮਹਿਲਾ ਪੰਜਵਾਂ। ਭਾਵਨ ਤਿਆਗਿਓ ਰੀ ਤਿਆਗਿਓ, ਤਿਆਗਿਓ ਮੈਂ ਗੁਰ ਮਿਲ ਤਿਆਗਿਓ। ਸਰਬ ਸੂਖ ਆਨੰਦ ਮੰਗਲ ਰਸ, ਮਾਨ ਗੋਬਿੰਦੈ ਆਗਿਓ। ਰਹਾਉ।
ਮਾਨ ਅਭਿਮਾਨ ਦੋਊ ਸਮਾਨੇ, ਮਸਤਕ ਡਾਰ ਗੁਰ ਪਾਗਿਓ। ਸੰਪਤ ਹਰਖ ਨ ਆਪਤ ਦੂਖਾ, ਰੰਗ ਠਾਕੁਰੈ ਲਾਗਿਓ। ਬਾਸ ਬਾਸਰੀ ਏਕੈ ਸੁਆਮੀ, ਉਦਿਆਨ ਦ੍ਰਿਸ਼ਟਾਗਿਓ। ਨਿਰਭਉ ਭਏ ਸੰਤ ਭ੍ਰਮ ਡਾਰਿਓ, ਪੂਰਨ ਸਰਬਾਗਿਓ। ਜੋ ਕਿਛ ਕਰਤੈ ਕਾਰਣ ਕੀਨੋ, ਮਨ ਬੁਰੋ ਨਾ ਲਾਗਿਓ। ਸਾਧ ਸੰਗਤ ਪ੍ਰਸਾਦ ਸੰਤਨ ਕੈ, ਸੋਇਓ ਮਨ ਜਾਗਿਓ। ਜਨ ਨਾਨਕ ਓਟ ਤੁਹਾਰੀ ਪਰਿਓ, ਆਇਓ ਸ਼ਰਣਾਗਿਓ। ਨਾਮ ਰੰਗ ਸਹਿਜ ਰਸ ਮਾਣੇ, ਫਿਰ ਦੂਖ ਨਾ ਲਾਗਿਓ। ਗਉੜੀ ਮਾਲਾ ਮਹਿਲਾ ਪੰਜਵਾਂ। ਪਾਇਆ ਲਾਲ ਰਤਨ ਮਨ ਪਾਇਆ, ਤਨ ਸੀਤਲ ਮਨ ਸੀਤਲ ਥੀਆ, ਸਤਿਗੁਰ ਸ਼ਬਦ ਸਮਾਇਆ। ਰਹਾਉ। ਲਾਥੀ ਭੂਖ ਤ੍ਰਿਸ਼ਨ ਸਭ ਲਾਥੀ, ਚਿੰਤਾ ਸਗਲ ਵਿਸਾਰੀ। ਕਰ ਮਸਤਕ ਗੁਰ ਪੂਰੈ ਧਰਿਓ, ਮਨ ਜੀਤੋ ਜਗ ਸਾਰੀ। ਤ੍ਰਿਪਤ ਅਘਾਏ ਰਹੈ ਹਿਰਦ ਅੰਤਰ, ਡੋਲਨ ਤੇ ਅਬ ਚੂਕੇ। ਅਖੁੱਟ ਖਜ਼ਾਨਾ ਸਤਿਗੁਰ ਦੀਆ, ਤੋਟ ਨਹੀਂ ਰੇ ਮੂਕੇ। ਅਚਰਜ ਏਕ ਸੁਨੋ ਰੇ ਭਾਈ, ਗੁਰ ਐਸੀ ਬੂਝ ਬੁਝਾਈ। ਲਹਾ ਪਰਦਾ ਠਾਕੁਰ ਜੋ ਭੇਟਿਓ, ਤੋ ਬਿਸਰੀ ਤਾਤ ਪਰਾਈ। ਕਹਿਓ ਨ ਜਾਈ ਇਹ ਅਚੰਭੋ, ਸੋ ਜਾਣੈ ਜਿਨ ਚਾਖਿਆ। ਕਹੋ ਨਾਨਕ ਸਚ ਭੈ ਬਿਗਾਸਾ, ਗੁਰ ਨਿਧਾਨ ਹਿਰਦੈ ਲੈ ਰਾਖਿਆ। ਗਉੜੀ ਮਾਲਾ ਮਹਿਲਾ ਪੰਜਵਾਂ। ਉਬਰਤ ਰਾਜਾ ਰਾਮ ਕੀ ਸ਼ਰਣੀ, ਸਰਬ ਲੋਕ ਮਾਇਆ ਕੇ ਮੰਡਲ, ਗਿਰ ਗਿਰ ਪਰਤੇ ਧਰਣੀ। ਰਹਾਉ। ਸ਼ਾਸਤ ਸਿਮਰਤ ਵੇਦ ਵਿਚਾਰੇ, ਮਹਾਪੁਰਖਨ ਇਉ ਕਹਿਆ। ਬਿਨ ਹਰ ਭਜਨ ਨਾਹੀ ਨਿਸਤਾਰਾ, ਸੂਖ ਨ ਕਿਨਹੂ ਲਹਿਆ। ਤੀਨ ਭਵਨ ਕੀ ਲਖਮੀ ਜੋਰੀ, ਬੂਝਤ ਨਾਹੀ ਲਹਿਰੇ। ਬਿਨ ਹਰ ਭਗਤ ਕਹਾਂ ਥਿਤ ਪਾਵੈ, ਫਿਰਤੋ ਪਹਿਰੇ ਪਹਿਰੇ। ਅਨਿਕ ਬਿਲਾਸ ਕਰਤ ਮਨ ਮੋਹਨ, ਪੂਰਨ ਹੋਤ ਨ ਕਾਮਾ।
ਜਲਤੋ ਜਲਤੋ ਕਬਹੂ ਨ ਬੂਝਤ, ਸਗਲ ਬ੍ਰਿਥੇ ਬਿਨ ਨਾਮਾ। ਹਰ ਕਾ ਨਾਮ ਜਪੋ ਮੇਰੇ ਮੀਤਾ, ਇਹ ਸਾਰ ਸੁਖ ਪੂਰਾ। ਸਾਧ ਸੰਗਤ ਜਨਮ ਮਰਨ ਨਿਵਾਰੈ, ਨਾਨਕ ਜਨ ਕੀ ਤੂਰਾ। ਗਉੜੀ ਮਾਲਾ ਮਹਿਲਾ ਪੰਜਵਾਂ। ਮੋ ਕੋ ਇਹ ਬਿਧ ਕੋ ਸਮਝਾਵੈ, ਕਰਤਾ ਹੋਏ ਜਨਾਵੈ। ਰਹਾਉ। ਅਨਜਾਨਤ ਕਿਛ ਇਨਹਿ ਕਮਾਨੋ, ਜਪ ਤਪ ਕਛੂ ਨ ਸਾਧਾ। ਦਹ ਦਿਸ਼ ਲੈ ਇਹ ਮਨ ਦੌਰਾਇਓ, ਕਵਨ ਕਰਮ ਕਰ ਬਾਧਾ। ਮਨ ਤਨ ਧਨ ਭੂਮ ਕਾ ਠਾਕੁਰ, ਹਉ ਇਸ ਕਾ ਇਹ ਮੇਰਾ। ਭਰਮ ਮੋਹ ਕਛ ਸੂਝਸ ਨਾਹੀ, ਇਹ ਪੈਖਰ ਪੈ ਪੈਰਾ। ਤਬ ਇਹ ਕਹਾਂ ਕਮਾਵਨ ਪਰਿਆ, ਜਬ ਇਹ ਕਛੂ ਨ ਹੋਤਾ। ਜਬ ਏਕ ਨਿਰੰਜਨ ਨਿਰੰਕਾਰ ਪ੍ਰਭ, ਸਭ ਕਿਛ ਆਪੇ ਕਰਤਾ। ਆਪਣੇ ਕਰਤਬ ਆਪੇ ਜਾਣੈ, ਜਿਨ ਇਹ ਰਚਨ ਰਚਾਇਆ। ਕਹੋ ਨਾਨਕ ਕਰਨਹਾਰ ਹੈ ਆਪੇ, ਸਤਿਗੁਰ ਭਰਮ ਚੁਕਾਇਆ। ਗਉੜੀ ਮਾਲਾ ਮਹਿਲਾ ਪੰਜਵਾਂ। ਹਰ ਬਿਨ ਅਵਰ ਕਿਰਿਆ ਬਿਰਥੇ, ਜਪ ਤਪ ਸੰਜਮ ਕਰਮ ਕਮਾਣੇ, ਇਹ ਓਰੈ ਮੂਸੇ। ਰਹਾਉ। ਬਰਤ ਨੇਮ ਸੰਜਮ ਮਹਿ ਰਹਿਤਾ, ਤਿਨ ਕਾ ਆਢ ਨ ਪਾਇਆ। ਆਗੈ ਚੱਲਣ ਔਰ ਹੈ ਭਾਈ, ਊਹਾਂ ਕਾਮ ਨ ਆਇਆ। ਤੀਰਥ ਨਹਾਏ ਅਰ ਧਰਨੀ ਭ੍ਰਮਤਾ, ਆਗੈ ਠੌਰ ਨ ਪਾਵੈ। ਊਹਾਂ ਕਾਮ ਨ ਆਵੈ ਇਹ ਬਿਧ, ਉਹ ਲੋਗਨ ਹੀ ਪਤਿਆਵੈ। ਚਤੁਰ ਬੇਦ ਮੁਖ ਬਚਨੀ ਉਚਰੈ, ਆਗੈ ਮਹਿਲ ਨ ਪਾਈਐ। ਬੂਝੈ ਨਾਹੀ ਏਕ ਸੁਧਾਖਰ, ਉਹ ਸਗਲੀ ਚਾਖ ਚਖਾਈਐ। ਨਾਨਕ ਕਹਤੋ ਇਹ ਵਿਚਾਰਾ, ਜੇ ਕਮਾਵੈ ਸੋ ਪਾਰ ਗਰਾਮੀ। ਗੁਰ ਸੇਵੋ ਅਰ ਨਾਮ ਧਿਆਵੋ, ਤਿਆਗੋ ਮਨੋ ਗੁਮਾਨੀ। ਗਉੜੀ ਮਾਲਾ ਮਹਿਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ। ਰਹਾਉ।
ਕਿਆ ਕਿਛ ਕਰੈ ਕਿ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵੋ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ। ਨਾਨਕ ਕੀ ਬੇਨੰਤੀ ਹਰ ਪੈ, ਆਪਣਾ ਨਾਮ ਜਪਾਵੋ। ਰਾਗ ਗਉੜੀ ਮਾਝ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੀਨ ਦਿਆਲ ਦਮੋਦਰ ਰਾਇਆ ਜੀਉ, ਕੋਟ ਜਨਾ ਕਰ ਸੇਵ ਲਗਾਇਆ ਜੀਉ। ਭਗਤ ਵਛਲ ਤੇਰਾ ਬਿਰਦ ਰਖਾਇਆ ਜੀਉ, ਪੂਰਨ ਸਭਨੀ ਜਾਈ ਜੀਉ। ਕਿਉ ਪੇਖਾਂ ਪ੍ਰੀਤਮ ਕਵਨ ਸੋ ਕਰਣੀ ਜੀਉ, ਸੰਤਾਂ ਦਾਸੀ ਸੇਵਾ ਚਰਣੀ ਜੀਉ। ਏ ਜੀਉ ਵਤਾਈ ਬਲ ਬਲ ਜਾਈ ਜੀਉ, ਤਿਸ ਨਿਵ ਨਿਵ ਲਾਗੋਂ ਪਾਈ ਜੀਉ। ਪੋਥੀ ਪੰਡਤ ਵੇਦ ਖੋਜੰਤਾ ਜੀਉ, ਹੋਏ ਬੈਰਾਗੀ ਤੀਰਥ ਨਾਵੰਤਾ ਜੀਉ। ਗੀਤ ਨਾਦ ਕੀਰਤਨ ਗਾਵੰਤਾ ਜੀਉ, ਹਰ ਨਿਰਭਉ ਨਾਮ ਧਿਆਈ ਜੀਉ। ਭੈ ਕਿਰਪਾਲ ਸੁਆਮੀ ਮੇਰੇ ਜੀਉ, ਪਤਿਤ ਪਵਿੱਤ ਲਗ ਗੁਰ ਕੈ ਪੈਰੇ ਜੀਉ। ਭਰਮ ਭਉ ਕਾਟ ਕੀਏ ਨਿਰਵੈਰੇ ਜੀਉ, ਗੁਰ ਮਨ ਕੀ ਆਸ ਪੁਰਾਈ ਜੀਉ। ਜਿਨ ਨਾਉ ਪਾਇਆ ਸੋ ਧਨਵੰਤਾ ਜੀਉ, ਜਿਨ ਪ੍ਰਭ ਧਿਆਇਆ ਸੋ ਸ਼ੋਭਾਵੰਤਾ ਜੀਉ। ਜਿਸ ਸਾਧੂ ਸੰਗਤ ਤਿਸ ਸਭ ਸੁ ਕਰਣੀ ਜੀਉ, ਜਨ ਨਾਨਕ ਸਹਿਜ ਸਮਾਈ ਜੀਉ। ਗਉੜੀ ਮਹਿਲਾ ਪੰਜਵਾਂ ਮਾਝ। ਆਓ ਹਮਾਰੇ RAM ਪਿਆਰੇ ਜੀਉ, ਰੈਣ ਦਿਨਸ ਸਾਸ ਸਾਸ ਚਿਤਾਰੇ ਜੀਉ। ਸੰਤ ਦਿਓ ਸੰਦੇਸ਼ਾ ਪੈ ਚਰਣਾਰੇ ਜੀਉ, ਤੁਧ ਬਿਨ ਕਿਤ ਬਿਦ ਤਰੀਐ ਜੀਉ। ਸੰਗ ਤੁਮਾਰੈ ਮੈਂ ਕਰੇ ਅਨੰਦਾ ਜੀਉ, ਵਣ ਤੇਣ ਤ੍ਰਿਭਵਨ ਸੁਖ ਪਰਮਾਨੰਦਾ ਜੀਉ। ਸੇਜ ਸੁਹਾਵੀ ਇਹ ਮਨ ਬਿਕਸੰਦਾ ਜੀਉ, ਪੇਖ ਦਰਸ਼ਨ ਇਹ ਸੁਖ ਲਈਐ ਜੀਉ। ਚਰਨ ਪਖਾਰ ਕਰੀ ਨਿਤ ਸੇਵਾ ਜੀਉ, ਪੂਜਾ ਅਰਚਾ ਬੰਦਨ ਦੇਵਾ ਜੀਉ। ਦਾਸਨ ਦਾਸ ਨਾਮ ਜਪ ਲੇਵਾ ਜੀਉ, ਬਿਨੋ ਠਾਕੁਰ ਪੈ ਕਹੀਐ ਜੀਉ।
ਇਛ ਪੁੰਨੀ ਮੇਰੀ ਮਨ ਤਨ ਹਰਿਆ ਜੀਉ। ਦਰਸ਼ਨ ਪੇਖਤ ਸਭ ਦੁਖ ਪਰਹਰਿਆ ਜੀਉ। ਹਰ ਹਰ ਨਾਮ ਜਪੇ ਜਪ ਤਰਿਆ ਜੀਉ। ਇਹ ਅਜਰ ਨਾਨਕ ਸੁਖ ਸਹੀਐ ਜੀਉ। ਗਉੜੀ ਮਾਝ ਮਹਿਲਾ ਪੰਜਵਾਂ। ਸੁਣ ਸੁਣ ਸਾਜਨ ਮਨ ਮਿੱਤ ਪਿਆਰੇ ਜੀਉ। ਮਨ ਤਨ ਤੇਰਾ ਇਹ ਜੀਉ ਵਿਵਹਾਰੇ ਜੀਉ। ਵਿਸਰ ਨਾਹੀ ਪ੍ਰਭ ਪ੍ਰਾਣ ਆਧਾਰੇ ਜੀਉ। ਸਦਾ ਤੇਰੀ ਸ਼ਰਣਾਈ ਜੀਉ। ਜਿਸ ਮਿਲਿਐ ਮਨ ਜੀਵੈ ਭਾਈ ਜੀਉ। ਗੁਰ ਪ੍ਰਸਾਦੀ ਸੋ ਹਰ ਹਰ ਪਾਈ ਜੀਉ। ਸਭ ਕਿਛ ਪ੍ਰਭ ਕਾ ਪ੍ਰਭ ਕੀਆ ਜਾਈ ਜੀਉ। ਪ੍ਰਭ ਕੋ ਸਦ ਬਲ ਜਾਈ ਜੀਉ। ਇਹ ਨਿਧਾਨ ਜਪੈ ਵਡ ਭਾਗੀ ਜੀਉ। ਨਾਮ ਨਿਰੰਜਨ ਏਕ ਲਿਵ ਲਾਗੀ ਜੀਉ। ਗੁਰ ਪੂਰਾ ਪਾਇਆ ਸਭ ਦੁੱਖ ਮਿਟਾਇਆ ਜੀਉ। ਆਠ ਪਹਿਰ ਗੁਣ ਗਾਇਆ ਜੀਉ। ਰਤਨ ਪਦਾਰਥ ਹਰ ਨਾਮ ਤੁਮਾਰਾ ਜੀਉ। ਤੂੰ ਸੱਚਾ ਸ਼ਾਹ ਭਗਤ ਵਣਜਾਰਾ ਜੀਉ। ਹਰ ਧਨ ਰਾਸ ਸੱਚ ਵਾਪਾਰਾ ਜੀਉ। ਜਨ ਨਾਨਕ ਸਦ ਬਲਿਹਾਰਾ ਜੀਉ। ਰਾਗ ਗਉੜੀ ਮਾਝ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁ ਮਾਣ ਕਰਤੇ, ਤੂੰ ਮੇਰਾ ਬਹੁ ਮਾਣ। ਜ਼ੋਰ ਤੁਮਾਰੈ ਸੁਖ ਵਸਾਂ, ਸੱਚ ਸ਼ਬਦ ਨੀਸ਼ਾਨ। ਰਹਾਉ। ਸਭੇ ਗੱਲਾਂ ਜਾਤੀਆਂ ਸੁਣ ਕੇ ਚੁੱਪ ਕੀਆ, ਕਦ ਹੀ ਸੁਰਤ ਨ ਲੱਧੀਆ ਮਾਇਆ ਮੋਹੜਿਆ। ਦੇ ਬੁਝਾਰਤ ਸ਼ਾਰਤਾ ਸੇ ਅੱਖੀਂ ਡਿਠੜਿਆ। ਕੋਈ ਜੇ ਮੂਰਖ ਲੋਭੀਆ ਮੂਲ ਨ ਸੁਣੀ ਕਹਿਆ। ਇਕਸ ਦੁਹੁ ਚਹੁ ਕਿਆ ਗਣੀ ਸਭ ਇਕਤ ਸਾਧ ਮੁਠੀ। ਇਕ ਅਧ ਨਾਏ ਰਸੀਅੜਾ ਕਾ ਵਿਰਲੀ ਜਾਏ ਉਠੀ। ਭਗਤ ਸੱਚੇ ਦਰ ਸੋਹੰਦੇ ਆਨੰਦ ਕਰੈ ਦਿਨ ਰਾਤ। ਰੰਗ ਰਤੇ ਪਰਮੇਸ਼ਰੈ ਜਨ ਨਾਨਕ ਤਿਨ ਬਲ ਜਾਤ। ਗਉੜੀ ਮਹਿਲਾ ਪੰਜਵਾਂ ਮਾਝ।
ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ, ਪੂਰਨ ਸਤਿਗੁਰ ਗਿਆਨ। ਰਹਾਉ। ਜਿਤ ਘਟ ਵਸੈ ਪਾਰਬ੍ਰਹਮ, ਸੋਈ ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਉ। ਸੇਵਾ ਸੁਰਤ ਨਾ ਜਾਣੀਆ, ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗੰਮ ਅਗਾਧ। ਭੈ ਕਿਰਪਾਲ ਗੁਸਾਈਆਂ, ਨੱਠੇ ਸੋਗ ਸੰਤਾਪ। ਤੱਤੀ ਵਾਉ ਨ ਲੱਗਈ, ਸਤਿਗੁਰ ਰਖੇ ਆਪ। ਗੁਰ ਨਾਰਾਇਣ ਦਈ ਗੁਰ, ਗੁਰ ਸੱਚਾ ਸਿਰਜਣਹਾਰ। ਗੁਰ ਤੁਠੈ ਸਭ ਕਿਛ ਪਾਇਆ, ਜਨ ਨਾਨਕ ਸਦ ਬਲਿਹਾਰ।